ਮੰਡੀਆਂ ਦੇ ਵਿੱਚ ਕਿਸਾਨਾਂ ਨੇ ਝੋਨੇ ਦੀ ਖਰੀਦ ਦੇ ਵਿੱਚ ਦੇਰੀ ਕਰਨ ਦੇ ਲਗਾਏ ਦੋਸ਼, ਕਿਹਾ 17 ਦਿਨਾਂ ਤੋਂ ਬੈਠੇ ਹਾਂ ਮੰਡੀ ਦੇ ਵਿੱਚ, ਨਹੀਂ ਹੋ ਰਹੀ ਝੋਨੇ ਦੀ ਖਰੀਦ। ਦੂਜੇ ਪਾਸੇ ਸੈਕਟਰੀ ਮਾਰਕੀਟ ਕਮੇਟੀ ਨੇ ਕਿਹਾ ਪਿਛਲੇ ਸਾਲ ਦੇ ਮੁਕਾਬਲੇ 10% ਝੋਨਾ ਇਸ ਵਾਰ ਆਵੇਗਾ ਘੱਟ। ਬੁੱਧਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੀ ਦਾਣਾ ਮੰਡੀ ਦੇ ਅੰਦਰ ਦੌਰਾ ਕੀਤਾ ਗਿਆ ਤਾਂ ਉੱਥੇ ਬੈਠੇ ਕਿਸਾਨਾਂ ਨੇ ਕਿਹਾ ਕਿ ਉਹ 17 ਦਿਨਾਂ ਤੋਂ ਬੈਠੇ ਹਨ, ਲੇਕਿਨ ਇੱਥੇ ਨਾ ਤਾਂ ਕਿਸੇ ਤਰ੍ਹਾਂ ਦੇ ਕੋਈ ਪ੍ਰਬੰਧ ਹਨ ਅਤੇ ਨਾ ਹੀ ਇੱਥੇ ਬੋਲੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਆਖਿਆ ਕਿ ਉਹ ਲੰਬੇ ਸਮੇਂ ਤੋਂ ਬੈਠੇ ਹਨ, ਇੱਥੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ, ਇਸ ਲਈ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਆਪਾਂ ਝੋਨੇ ਦੀ ਖਰੀਦ ਜਲਦੀ ਕੀਤੀ ਜਾਵੇ, ਕਿਉਂਕਿ ਇਸ ਦੇ ਨਾਲ ਉੱਥੇ ਉਹ ਮੰਡੀਆਂ ਦੇ ਵਿੱਚ ਬੈਠੇ ਹਨ ਤੇ ਕਣਕ ਦੀ ਜਿਹੜੀ ਬਿਜਾਈ ਉਹ ਵੀ ਲੇਟ ਹੋ ਰਹੀ ਹੈ। ਅਤੇ ਜਦ ਇਸ ਸੰਬੰਧੀ ਸਕੱਤਰ ਮਾਰਕੀਟ ਕਮੇਟੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਸਾਲ ਦੇ ਆਪਣਾ ਮੁਕਾਬਲੇ 85% ਝੋਨਾ ਮੰਡੀਆਂ ਦੇ ਵਿੱਚ ਆ ਚੁੱਕਾ ਹੈ ਅਤੇ 5% ਆ ਜੀ ਹੋਰ ਆਉਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਦੇ ਮੁਕਾਬਲੇ 10% ਇਸ ਵਾਰ ਝੋਨਾ ਘੱਟ ਆਵੇਗਾ।
ਜੱਸੀ ਪਾਉ ਵਾਲੀ। ਗੁਰਪਾਲ ਸਿੰਘ।
ਕੀ ਕਹਿਣਾ, ਕਿੰਨੇ ਦਿਨ ਹੋ ਗਏ ਝੋਨਾ ਲੈ ਕੇ ਆਏ ਨੂੰ?
ਅੱਜ 17 ਦਿਨ ਹੋ ਗਏ ਜੀ। ਤੇ ਮੇਰੇ ਝੋਨੇ ਦਾ ਮੋਇਸਚਰ ਵੀ ਮੰਨ ਕੇ ਚਲੋ ਵੀ 16.8 ਆ ਰਿਹਾ, ਮੈਂ ਚੈੱਕ ਕਰਾ ਲਿਆ। ਤੇ ਕੋਈ ਸੈਲਰ ਵਾਲਾ ਹੱਥ ਨਹੀਂ ਪਾਉਂਦਾ, ਸੈਲਰ ਵਾਲਾ ਕਹਿੰਦਾ ਵੀ ਕਾਰਡ ਦੇ ਤਾਂ ਝੋਨਾ ਤੋਲ ਦੂੰਗਾ ਜੀ। ਧੱਕਾ ਹੋ ਰੱਖਿਆ ਜੀ, ਧੱਕਾ ਹੋਈ ਜਾਂਦਾ ਸ਼ਰੇਆਮ ਜ਼ਿਮੀਂਦਾਰ ਨਾਲ ਜੀ। ਆ ਮੇਰੇ ਨਾਲ ਦੇ ਬਜ਼ੁਰਗ ਬੈਠੇ, ਇਹਨਾਂ ਨੂੰ ਵੀ 17 ਦਿਨ ਹੋ ਗਏ। ਸਾਡੀ ਕੋਈ ਸੁਣਵਾਈ ਨਹੀਂ ਮੰਡੀ ਦੇ ਵਿੱਚ, ਨਾ ਇੱਥੇ ਕੋਈ ਲੈਟਰਿੰਗ ਆ, ਨਾ ਕੋਈ ਬਾਥਰੂਮ ਆ, ਨਾ ਕੋਈ ਇੱਥੇ ਪਾਣੀ ਦੀ ਸੁਵਿਧਾ ਹੈਗੀ। ਪਾਣੀ ਵੀ ਉਹ ਟੈਂਕੀਆਂ 'ਚ ਖਾਰਾ ਹੈਗਾ। ਉਹ ਤਾਂ
ਝਾੜ ਕਿੰਨਾ ਕੁ, ਜੇ ਗੱਲ ਕਰੀਏ ਝਾੜ ਦੀ?
ਝਾੜ ਦਾ ਮੰਨ ਕੇ, ਹਾਂਜੀ, ਕਿੱਲੇ ਦਾ ਸਾਡਾ ਮੰਨ ਕੇ ਚਲੋ ਜਿਹੜੇ ਹਿਸਾਬ ਨਾਲ 17 ਦਿਨ ਹੋ ਗਏ ਹਾਲਾਤ ਆ ਜੀ, 10-10 ਮਣ ਘਟ ਗਿਆ।
ਨਹੀਂ, 10 ਇੱਥੇ ਮੰਡੀ 'ਚ ਪਏ ਤਾਂ ਨਹੀਂ, ਮਤਲਬ ਆਪਾਂ ਜਦੋਂ ਝੋਨਾ ਵੱਢਿਆ।
ਝੋਨਾ ਵੱਢਿਆ ਜੀ, ਉਹਦੇ ਨਾਲ ਵੀ ਘਟਿਆ ਜੀ, ਗਰਮੀ ਕਾਰਨ ਘਟਿਆ ਜੀ। ਮੀਂਹ ਨਹੀਂ ਪੈ ਰਿਹਾ। ਜਿਹੜਾ ਹੁਣ ਝੋਨਾ 26 ਆਈ, 26 ਨੂੰ ਸਰਕਾਰ ਨੱਕ ਮਾਰ ਰਹੀ ਹੈਗੀ। ਪਹਿਲਾਂ ਭਗਵੰਤ ਮਾਨ ਨੇ ਐਲਾਨ ਕਰਤਾ ਜੀ ਮੈਂ ਤੁਲਾਉਣਾ ਹੈਗਾ, ਚੱਕੂਗਾ ਹੀ 26, 26 ਨੂੰ ਚੱਕਦੇ ਨਹੀਂ ਗੇ। ਜਿੰਨੇ ਵੀ ਸਾਰੇ ਜ਼ਿਮੀਂਦਾਰ ਆ ਕਾਰਡ ਤੇ ਝੋਨਾ ਦੇ ਰਹੇ ਆ ਜੀ, ਉਹ ਕਾਰਡ ਦੇ ਕਾਰਡ ਕਟਾਉਣੇ ਹੈਗੇ, ਉਹ ਇਹਨਾਂ ਸਾਨੂੰ 5-5, 6-6 ਮਣ ਦਾ ਘਾਟਾ ਪੈ ਰਿਹਾ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਮੰਡੀ 'ਚ ਬੈਠੇ?
17 ਦਿਨ ਹੋ ਗਏ।
ਕਣਕ ਕਿੰਨੀ ਕੁ ਲੇਟ ਹੋ ਜੂ ਜੀ? ਕਣਕ ਹੁਣ ਵੈਸੇ ਬੀਜੀ ਹੈ?
ਬੀਜੀ ਨਹੀਂ ਗਈ ਜੀ, 20 ਦਿਨ ਲੇਟ ਆ ਜੀ ਅੱਗੇ ਨਾਲੋਂ।
ਖੇਤੀ ਸਾਂਭਣ ਵਾਲੇ ਇਕੱਲੇ ਹੀ ਹੋ, ਮੰਡੀ 'ਚ ਵੀ ਰਹਿੰਦੇ ਹੋ ਜਾਂ ਫਿਰ ਖੇਤ ਜਾਂਦੇ ਹੋ?
ਨਾ, ਖੇਤੀ ਸਾਂਭਣ ਵਾਲਾ ਇਕੱਲਾ ਹੀ ਆ ਜੀ, ਮੰਡੀ 'ਚ ਹੀ ਰਹਿਣਾ ਮੈਂ। ਘਰੇ ਮੈਨੂੰ ਅੱਜ 17 ਦਿਨ ਹੋ ਗਏ, 17 ਦਿਨਾਂ 'ਚ ਮੈਂ ਦੋ ਵਾਰੀ ਗਿਆ ਗਾ।
ਮੇਰਾ ਨਾਂ ਤਾਂ ਬਲੌਰ ਸਿੰਘ ਹੈ ਜੀ।
ਹਾਂਜੀ, ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ ਹੋ, ਕੋਈ ਸਮੱਸਿਆ?
ਮੰਡੀ 'ਚ ਜੀ ਸਾਨੂੰ 5 ਦਿਨ ਹੋ ਗਏ।
ਕਿਹੜਾ ਪਿੰਡ ਹੈ ਬਾਈ?
ਪਿੰਡ ਜੱਸੀ ਪਾਉ ਵਾਲੀ।
ਜੱਸੀ ਪਾਉ ਵਾਲੀ। ਹਾਂਜੀ। ਤੇ ਕੀ ਕਾਰਨ ਝੋਨਾ ਚੱਕਿਆ ਨਹੀਂ ਜਾ ਰਿਹਾ? ਨਮੀ ਨਹੀਂ ਪੂਰੀ ਆ ਰਹੀ, ਮੋਇਸਚਰ ਪੂਰਾ ਨਹੀਂ ਆ ਰਿਹਾ ਜਾਂ ਕੀ ਦਿੱਕਤ ਹੈ ਜੀ?
ਮੌਚਰ ਵਾਲਾ ਤਾਂ ਆਇਆ ਹੀ ਨਹੀਂ ਜੀ, ਅਜੇ ਲਾਇਆ ਹੀ ਨਹੀਂ ਮੌਚਰ ਤਾਂ ਸਾਡਾ ਖਲਿਆਰ ਛੱਡਿਆ ਹੂੰ। ਇੱਕ ਉਹ ਢੇਰੀ ਜ਼ਰੂਰ ਸੀ ਮੇਰੀ ਢੇਰੀ, ਪਹਿਲਾਂ ਆਇਆ ਮਾਲ ਇਕੱਠਾ ਹੀ ਸੀ।
ਅੱਛਾ ਜੀ।
ਉਹ ਢੇਰੀ ਇੱਕ ਤੁਲ ਗਈ, ਉਹ ਕਹਿੰਦੇ ਵੀ ਇਹ ਉਹ ਤਾਂ ਕੱਲ੍ਹ ਹੀ ਉਹਨੇ ਕਹਿਤਾ ਸੀ ਭਰ ਦੇ।
ਅੱਛਾ ਜੀ।
ਪਰ ਇਹਦੇ ਬਾਰੇ ਹਜੇ ਨਾ ਤਾਂ ਮੌਚਰ ਲਾਇਆ ਤੇ ਨਾ ਇਹ ਭਰੀ ਆ, ਨਾ ਕੁਛ ਵੀ ਨਹੀਂ ਕਰਿਆ ਇਹਦੇ ਬਾਰੇ।
5 ਦਿਨ ਹੋ ਗਏ, ਨਮੀ ਵੀ ਚੈੱਕ ਨਹੀਂ ਹੋਈ?
ਹੂੰ ਹੂੰ।
ਮੇਰੇ ਦੀ ਤਾਂ ਹੋਈ ਨਹੀਂ, ਦੂਜਿਆਂ ਦਾ ਆਪਾਂ ਕਹਿ ਨਹੀਂ ਸਕਦੇ।
ਝਾੜ ਦੀ ਗੱਲ ਕਰੀਏ। ਅੱਛਾ, ਝਾੜ ਇਸ ਵਾਰ ਕਹਿ ਰਹੇ ਆ ਕਾਫੀ ਘਟਿਆ, ਤੁਹਾਨੂੰ ਵੀ ਲੱਗਿਆ ਜਿਹੜੀ ਪਹਿਲਾਂ ਢੇਰੀ ਵਿਕੀ ਹੈ ਵੀ ਉਹਦੇ 'ਚ ਘਟਿਆ ਝਾੜ?
ਹਾਂ, ਘਟਿਆ ਜੀ।
ਕਿੰਨਾ ਕੁ ਏਕੜ ਮਗਰ ਐਤਕੀ ਘਟਿਆ?
ਮੇਰੇ ਖੇਤ ਦੇ ਵਿੱਚ ਤਾਂ 2 ਕੁਇੰਟਲ ਏਕੜ ਮਗਰ ਘਟਦਾ ਜੀ।
2 ਕੁਇੰਟਲ?
ਹਾਂ, ਏਕੜ ਮਗਰ।
ਏਕੜ ਮਗਰ।
ਕਾਰਨ?
ਹੈ ਜੀ?
ਕਾਰਨ?
ਕਾਰਨ ਤਾਂ ਜੀ ਕੀ ਕਹਿ ਸਕਦੇ ਆ, ਕਈ ਵਾਰੀ ਰੇਹ ਵੀ ਘੱਟ ਵੱਧ ਹੋ ਸਕਦੀ ਹੈ। ਹੈਂ?
ਬਾਕੀ ਵਰਖਾ
ਬਾਰਿਸ਼ ਤੇ ਵੀ ਨਿਰਭਰ ਹੋ ਜਾਂਦਾ ਗੱਲ, ਐ ਵੀ ਹੋ ਜਾਂਦਾ, ਕਈ ਵਾਰੀ ਡਿੱਗ ਡੁੱਗ ਪੈਂਦਾ ਝੋਨਾ, ਇਹ ਕਾਰਨ ਵੀ ਹੋ ਜਾਂਦਾ, ਕਾਰਨ ਤਾਂ ਬਾਹਲੇ ਹੋ ਜਾਂਦੇ।
ਕਣਕ ਦੀ ਬਿਜਾਈ ਕਿੰਨੀ ਕੁ ਲੇਟ ਹੋ ਰਹੀ ਦੀ ਗੱਲ ਕਰੀਏ ਇਸ ਟਾਈਮ?
ਕਣਕ ਤਾਂ ਜੀ ਹੁਣ ਇਹ ਆ ਵੇਖ ਲਓ 11ਵਾਂ ਮਹੀਨਾ ਜਾਣ ਵਾਲਾ ਹੀ ਹੈ, 11ਵੇਂ ਮਹੀਨੇ ਦੇ ਵਿੱਚ ਵਿੱਚ ਹੋਣੀ ਚਾਹੀਦੀ ਸੀ ਤੇ ਹੁਣ ਦੇਖ ਲਓ ਵੀ ਕੈ ਤਰੀਕ ਹੋ ਗਈ ਅੱਜ, 20।
ਹਾਂਜੀ।
ਆਹ 10 ਦਿਨਾਂ ਚ ਕਿਵੇਂ ਕਣਕ ਵੇਚ ਜੂਗੀ? ਹਜੇ ਤਾਂ ਝੋਨਾ ਆਈ ਜਾਂਦਾ,
ਮਹੀਨਾ ਲੱਗ
ਆ ਟਰਾਲੀਆਂ ਲਹੀ ਜਾਂਦੀਆਂ ਨੇ ਮੰਡੀ 'ਚ।
ਇਹਦਾ ਲਾਉਣੀਆਂ ਨਹੀਂ ਹੋਈਆਂ।
ਹਾਂ।
ਬਾਈ, ਲੱਗਦਾ ਨਹੀਂ ਵੀ ਆਪਾਂ ਨੂੰ ਅਗਰ ਬਾਕੀ ਫਸਲਾਂ ਦਾ MSP ਮਿਲੇ, ਖਰੀਦ ਦੀ ਗਰੰਟੀ ਹੋਵੇ, ਆਪਾਂ ਝੋਨੇ ਦਾ ਰਾਹ ਛੱਡ ਸਕਦੇ ਹਾਂ ਫਿਰ?
ਕਿਵੇਂ ਝੋਨੇ ਦਾ ਰਾਹ ਕਿਵੇਂ ਛੱਡਿਆ ਜਾਊ ਜੀ, ਜੇ ਝੋਨੇ ਤੋਂ ਬਗੈਰ ਤਾਂ ਫਸਲ ਹੀ ਹੋਰ ਹੁੰਦੀ ਨਹੀਂ। ਹੁਣ ਹੀ ਹਟ ਗਈ, ਨਾ ਤਾਂ ਨਰਮਾ ਹੁੰਦਾ ਤੇ ਨਾ ਹੀ ਸਰੋਂ ਹੁੰਦੀ ਹੈ। ਦੂਜੇ ਆਪਾਂ ਸੌਣੀ ਪਾਸੇ, ਹਾੜੀ ਵਾਲੇ ਪਾਸੇ ਜਾ ਕੇ ਸਰੋਂ ਵੀ ਨਹੀਂ ਹੁੰਦੀ ਤੇ ਸੌਣੀ ਵਾਲੇ ਪਾਸੇ ਜੇ ਝੋਨਾ ਨਹੀਂ ਲਾਉਂਦੇ, ਨਰਮਾ ਨਹੀਂ ਹੁੰਦਾ। ਕਰੀਏ ਕੀ, ਕਾਰਨ ਤੁਸੀਂ ਦੱਸ ਦਿਓ।
ਇਹਨਾਂ ਦਿਨਾਂ 'ਚ ਜਦੋਂ ਮੰਡੀਆਂ 'ਚ ਇੰਨਾ ਤੰਗ ਪਰੇਸ਼ਾਨ ਹੁੰਦੇ ਆ ਵੀ ਇਹਦਾ ਕਾਰਨ ਉਹ ਲੱਗਦਾ ਨਹੀਂ ਵੀ ਆਪਾਂ ਅੱਕ ਕੇ ਦੂਜੇ ਪਾਸੇ ਚਲੇ ਜਾਵਾਂਗੇ?
ਮਹਿਸੂਸ ਹੁੰਦੀ ਹੈ ਜੀ ਗੱਲ ਇਹ ਤਾਂ, ਉਹ ਤਾਂ ਹੁਣ ਸਭ ਅੱਕੇ ਮੱਚੇ ਸਾ ਬੈਠੇ ਆ, ਇਹੋ ਜਿਹਾ ਕੋਈ ਬੰਦਾ ਨਹੀਂ ਵੀ ਜਿਹੜਾ ਖੁਸ਼ ਆ।
ਕੀ ਮਹਿਸੂਸ ਹੁੰਦਾ?
ਆਹ ਮੁੰਡਾ ਹੁਣੀ ਆ, ਇਹ ਬਦਲਣ ਨੂੰ ਫਿਰਦਾ ਆ, ਸੱਦ ਲਓ ਇਹਨੂੰ ਤਾਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਹੁਣ ਤੱਕ ਕਿੰਨੀ ਆਮਦ ਝੋਨੇ ਦੀ ਹੋ ਚੁੱਕੀ ਹੈ, ਕਿੰਨੀ ਹਜੇ ਬਾਕੀ ਰਹਿੰਦੀ ਹੈ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਤੇ ਆਪਣੇ ਬਠਿੰਡਾ ਕਮੇਟੀ ਦੇ ਅਧੀਨ ਆਪਣੇ ਇੱਕ ਮੁੱਖ ਯਾਰਡ ਤੇ 14 ਖਰੀਦ ਕੇਂਦਰ, ਟੋਟਲ 15 ਮੰਡੀਆਂ ਪੈਂਦੀਆਂ, ਜਿਹਦੇ ਚ ਕੱਲ ਤੱਕ ਸਾਡੇ ਕੋਲੇ 90,000 MT ਦੇ 90,500 MT ਆਮਦ ਆ ਚੁੱਕੀ ਹੈ ਮੰਡੀ ਦੇ ਵਿੱਚ ਤੇ ਉਹਦੇ ਵਿੱਚੋਂ 83,800 MT, ਲਗਭਗ 84,000 MT ਦੀ ਜਿਹੜੀ ਬੋਲੀ ਹੁਣ ਤੱਕ ਹੋ ਚੁੱਕੀ ਹੈ।
ਲਿਫਟਿੰਗ ਕਿੰਨੀ ਜੀ ਹੈ ਕਰਦੇ ਲਿਫਟਿੰਗ ਕਿੰਨੀ?
ਲਿਫਟਿੰਗ ਇਹਦੇ ਵਿੱਚੋਂ ਜੀ ਆਪਣੀ 75,000 MT lift ਹੋ ਚੁੱਕਿਆ ਹੈਗਾ, ਜੋ ਕਿ 90% ਦੇ ਕਰੀਬ ਆਪਣੀ ਲਿਫਟਿੰਗ ਹੁਣ ਤੱਕ ਹੋ ਚੁੱਕੀ ਹੈ।
ਪਿਛਲੇ ਸਾਲ ਨਾਲੋਂ ਕਿੰਨਾ ਕੁ ਵਧੇਗਾ ਜਾਂ ਘਟੇਗਾ ਜੀ?
ਪਿਛਲੇ ਸਾਲ ਆਪਣੇ ਕੋਲ ਜੀ 1,07,000 MT ਦੀ ਆਮਦ ਆਈ ਸੀਗੀ ਮੰਡੀ ਦੇ ਵਿੱਚ ਟੋਟਲ ਤੇ ਉਹਦੇ ਕੰਪੈਰੀਜ਼ਨ ਹਜੇ ਤੱਕ ਸਾਡੇ ਕੋਲ 90,000 MT ਆਈ ਹੈ, ਜੋ ਕਿ 85% ਬਣਦੀ ਹੈ ਤੇ ਅਸੀਂ ਉਮੀਦ ਕਰਦੇ ਵੀ ਸਾਡੇ ਕੋਲ 90% ਦੇ ਕਰੀਬ ਆਮਦ ਜਿਹੜੀ ਆ ਜਾਊਗੀ ਪਿਛਲੇ ਸਾਲ ਦੇ ਮੁਕਾਬਲੇ। 10% ਆਪਣੀ ਘਟੂਗੀ ਪਿਛਲੇ ਸਾਲ ਨਾਲੋਂ।
ਘਟਣ ਦਾ ਕੀ ਕਾਰਨ ਲੱਗ ਰਿਹਾ, ਕੀ ਲੱਗਦਾ?
ਘਟਣ ਦਾ ਜੀ ਕੁਛ ਤਾਂ ਆਪਣਾ ਬਿਜਾਨ ਦਾ ਏਰੀਆ ਦਾ ਫਰਕ ਹੈਗਾ, ਬਾਸਮਤੀ ਦਾ ਜਿਹੜਾ ਹੈਗਾ ਰਕਬਾ ਵਧਿਆ ਹੈਗਾ ਪਿਛਲੇ ਸਾਲ ਦੇ ਮੁਕਾਬਲੇ ਤੇ ਕੁਛ ਜਿਵੇਂ ਆਪਾਂ ਨੂੰ ਲੱਗ ਰਿਹਾ ਪਤਾ ਵੀ ਝਾੜ ਦਾ ਫਰਕ ਹੈਗਾ।
ਕਿੰਨਾ ਕੁ ਝਾੜ ਦੀ ਗੱਲ ਕਰਦੇ ਆ ਵੀ?
ਦੇਖੋ, ਇਹ ਐਗਜ਼ੈਕਟ ਡਾਟਾ ਤਾਂ ਨਹੀਂ ਹੈਗਾ ਕਿੰਨਾ ਹੈਗਾ।
ਗੱਲਬਾਤ ਤੁਹਾਡੀ ਕਿਸਾਨਾਂ ਦੀ ਕਿੰਨੇ ਪਰਸੈਂਟ ਕਹਿੰਦੇ ਵੀ ਕਿੰਨਾ ਘੱਟ ਲੱਗਦਾ ਹੈ?
ਨਹੀਂ, ਝਾੜ ਦਾ ਤਾਂ ਕੋਈ ਜ਼ਿਆਦਾ ਵੀ ਐਗਜ਼ੈਕਟ ਡਾਟਾ ਮੇਰੇ ਕੋਲ ਹੈ ਨਹੀਂ ਗਾ, ਪਿਛਲੇ ਸਾਲ ਨਾਲੋਂ ਘਟਿਆ ਜ਼ਰੂਰ ਹੈਗਾ ਪਰ ਤੇ ਕੁਛ ਆਪਣੇ ਬਿਜਾਨ ਦਾ ਫਰਕ, ਦੋਨਾਂ ਕੰਬਾਈਨ ਕਰਕੇ ਵੀ ਇਹ ਕੁਝ ਘਟ ਰਿਹਾ ਸਾਡੇ ਕੋਲ 10%।
ਪਿਛਲੇ ਸਾਲਾਂ 'ਚ ਜਿਹੜੀਆਂ ਮੰਡੀਆਂ ਜਲਦੀ ਵਿਹਲੀਆਂ ਹੋ ਜਾਂਦੀਆਂ ਸੀ, ਲੱਗਦਾ ਨਹੀਂ ਵੀ ਇਸ ਵਾਰ ਜਿਹੜਾ ਦਸੰਬਰ ਆਉਣ ਵਾਲਾ ਹੈਗਾ ਤੇ ਉਹਦੇ ਕਿੰਨੇ ਦਿਨ ਜਿਹੜਾ ਹੋਰ ਹੈ ਝੋਨੇ ਦੀ ਖਰੀਦ ਦਾ ਜਿਹੜਾ ਸੀਜ਼ਨ ਚੱਲ ਸਕਦਾ?
ਦੇਖੋ, ਪਿਛਲੇ ਸਾਲ ਹੁਣ ਤੱਕ ਲਗਭਗ ਮੰਡੀਆਂ ਫ੍ਰੀ ਹੋ ਜਾਂਦੀਆਂ ਸੀਗੀਆਂ, ਪਰ ਇਸ ਵਾਰ ਸੀਜ਼ਨ ਚੱਲਿਆ ਲੇਟ ਸੀਗਾ। ਸਾਡੇ ਕੋਲ ਐਂ ਲਾ ਲਓ ਵੀ ਘੱਟੋ ਘੱਟ 7-8 ਦਿਨ ਜਾਂ 10 ਦਿਨ ਦੇ ਕਰੀਬ ਹੀ ਲੇਟ ਸੀ ਪਿਛਲੇ ਸਾਲ ਦੇ ਮੁਕਾਬਲੇ, ਤੇ ਉਹੀ ਜਿਹੜਾ ਗਏ ਹੁਣ ਡਿਲੇ ਪੈ ਰਿਹਾ 10 ਦਿਨਾਂ ਦਾ, ਉਹੀ ਐਸੇ ਹੀ ਹੈਗਾ।
ਖਰੀਦ ਲੇਟ ਹੋਣ ਦਾ ਕਾਰਨ ਕਿਸਾਨਾਂ ਨੂੰ ਨੁਕਸਾਨ ਨਹੀਂ ਹੁੰਦਾ? ਕਿਉਂਕਿ ਉਧਰੋਂ ਧੁੰਦ ਜਿਵੇਂ ਪਿਛਲਾ 3-4 ਦਿਨ ਕਾਫੀ ਸੀ, ਹੁਣ ਘਟੀ ਹੈ, ਵੀ ਮੌਸਮ ਦੇ ਵਿੱਚ ਠੰਡ ਹੋਣ ਨਾਲ ਨਮੀ ਦੀ ਮਾਤਰਾ ਵੀ ਸਹੀ ਨਹੀਂ ਆਉਂਦੀ।
ਨਹੀਂ, ਇਹ ਤਾਂ ਕੋਈ ਸੀਜ਼ਨ ਹੀ ਲੇਟ ਆ। ਪਿਛਲੀ ਵਾਰੀ ਝੋਨਾ ਪਹਿਲਾਂ ਪੱਕਿਆ ਸੀ, ਲੇਟ ਪੱਕਿਆ ਹੈਗਾ। ਬਾਕੀ ਇਸ ਵਾਰ ਠੰਡ ਵੀ ਤੇ ਲੇਟ ਪਈ ਹੈ ਆਪਣੀ, ਉਹ ਹੋ ਸਕਦਾ ਉਸੇ ਨਾਲ ਹੀ ਇਹ ਸੀਜ਼ਨ ਲੇਟ ਚੱਲਿਆ ਹੋਵੇ। ਪਹਿਲਾਂ ਠੰਡ ਆਪਣੀ ਸਟਾਰਟਿੰਗ ਸ਼ੁਰੂ ਹੁੰਦੀ ਸੀ, ਆਪਾਂ ਦੇ ਦੁਸਹਿਰੇ ਵੇਲੇ ਹੁੰਦੀ ਸੀਗੀ, ਹੁਣ ਹੌਲੀ ਹੌਲੀ ਹੁਣ ਠੰਡ ਹਜੇ 2 ਦਿਨਾਂ ਪੈਣ ਲੱਗੀ ਹੈਗੀ, ਪਹਿਲਾਂ ਗਰਮੀ ਸੀਗੀ।
ਲੱਗਦਾ ਹੈ ਵੀ ਜਿਵੇਂ ਹੁਣ ਖਰੀਦ ਚੱਲ ਰਹੀ ਹੈ, ਆਪਾਂ ਪਿਛਲੇ ਸਾਲ ਵਾਲੇ ਅੰਕੜੇ ਤੇ ਪਹੁੰਚ ਜਾਵਾਂਗੇ ਜਾਂ ਉਸ ਤੋਂ ਘਟੇਗਾ?
ਦੇਖੋ, ਮੇਰੇ ਕੋਲ ਬਠਿੰਡਾ ਕਮੇਟੀ ਦਾ ਡਾਟਾ ਹੈਗਾ, ਬਠਿੰਡਾ ਕਮੇਟੀ ਦੇ ਅਧੀਨ ਤਾਂ ਕੁਝ ਪਰਸੈਂਟੇਜ ਹੁਣ ਘਟਦੀ ਲੱਗ ਰਹੀ ਹੈਗੀ। ਉਹ ਜ਼ਿਲ੍ਹੇ ਦਾ ਮੇਰੇ ਕੋਲ ਹੈ ਡਾਟਾ, ਹੋ ਸਕਦਾ ਜ਼ਿਲ੍ਹੇ ਦੇ ਵਿੱਚ ਨੇੜੇ ਪਹੁੰਚ ਜਾਈਏ ਆਪਾਂ।
ਜੀ।